ਉੱਥੇ ਮੂਹਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਿਣੀ ਆ, ਮੈਂ ਉਹ ਸਾਥੀ 'ਚ ਮਰਵਾ ਲਊ। ਪਰ ਇਹਨਾਂ ਨੂੰ ਆ ਆ ਮੇਰੀ ਗੱਲ ਸੁਣੋ ਕੰਨ ਖੋਲ ਕੇ, ਜਿੰਨੇ ਵੀ ਆ ਤੁਸੀਂ ਆ ਖੜੇ ਹੋ ਨਾ ਆਰਮੀ ਵਾਲੇ, ਸਭ ਧਿਆਨ ਨਾਲ ਗੱਲ ਸੁਣ ਲਓ। ਜਿਹੜਾ ਵੀ ਇੱਥੇ ਤੁਹਾਡਾ ਕੋਈ ਵਜ਼ੀਰ, ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ, ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ, ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹਨਾਂ ਜਿਹੜਾ ਕੌਮਾਂ ਦੇ। ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ, ਸਾਡੇ ਕਰਕੇ ਮੁਗਲ ਭੱਜੇ। ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ, ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ। ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ, ਸਾਡੀ ਕੌਮ ਨੇ, ਤੁਹਾਡੇ ਹਾਲਾਤ ਦੇਖ ਲਓ, ਤੁਹਾਡਾ ਚੀੜ ਤੁਹਾਨੂੰ ਆ ਕੇ ਹੱਥ ਨੂੰ ਦੱਬ ਲੂਗਾ, ਹੱਥ ਨੂੰ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ। ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ, ਉਦੋਂ ਤੁਹਾਡੇ ਬੜੇ ਬੁਰੇ ਹਾਲਾਤ ਹੋਣਗੇ, ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ। ਸਾਡਾ ਸਿਰ ਤੇ ਹੱਥ ਹੈ, ਸਾਡੀ ਕੌਮ ਦਾ ਸਿਰ ਤੇ ਹੱਥ ਹੈ, ਪੂਰੇ ਭਾਰਤ ਤੇ ਪੂਰੇ ਇੰਡੀਆ ਦੇ, ਤਾਂ ਇਹ ਦੇਸ਼ ਵਸ ਰਿਹਾ। ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜ ਦੇ, ਦਿਨਾਂ ਦੇ ਵਿੱਚ। ਨੱਬੇ ਪਰਸੈਂਟ ਕੁਰਬਾਨੀਆਂ ਸਾਡੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ। ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਸਤਿ ਸ੍ਰੀ ਅਕਾਲ, ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ, ਕਿਤੇ ਕਿਹੜੇ ਦੇਸ਼ ਅੱਗੇ ਜਾ ਕੇ ਹੱਥ ਅੱਡਦੇ ਸੀ, ਅਸੀਂ ਭੁੱਖੇ ਮਰ ਰਹੇ ਹਾਂ, ਉਹ ਸਾਨੂੰ ਅਨਾਜ ਦੇ ਦਿਓ, ਉਹ ਸਾਨੂੰ ਅਨਾਜ ਦੇ ਦਿਓ। ਜੋ ਤੁਸੀਂ ਭੁੱਖੇ ਮਰ ਰਹੇ ਸੀ ਨਾ, ਉਹ ਮੋਦੀ, ਉਹ ਭਾਜਪਾ ਵਾਲਿਆ ਗੱਲ ਸੁਣ ਲਓ, ਜਿਹੜੇ ਸਾਰੇ ਹੀ ਜਿਹੜੇ ਚੱਟੇ ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ। ਜਦੋਂ ਉਹਨਾਂ ਅੱਗੇ ਜਾ ਕੇ ਹੱਥ ਅੱਡਦੇ ਸੀ ਨਾ, ਉਹ ਅਨਾਜ ਦਿਓ, ਸਾਨੂੰ ਅਨਾਜ ਦਿਓ, ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੋਏ ਨੇ। ਸਾਡੇ ਬਾਪੂਆਂ ਨੇ ਟਿੱਬੇ ਕਰਾ ਕੇ, ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ। ਅੱਜ ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ, ਅੱਜ ਤੁਹਾਡੀ ਭੁੱਖ ਦੂਰ ਕਰਤੀ। ਜੋ ਤੁਸੀਂ ਰੱਜ ਲਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਹਾਨੂੰ ਰਜਾਇਆ ਅਸੀਂ ਐ, ਭੁੱਖੇ ਮਰਦੇ ਨੂੰ ਅਨਾਜ ਅਸੀਂ ਦਿੱਤਾ। ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀਗੇ, ਜਦੋਂ ਤੁਹਾਡਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਸੀ ਨਾ, ਇੱਕ ਟਾਈਮ ਅਨਾਜ ਖਾ ਲਓ, ਇੱਕ ਟਾਈਮ ਰੋਟੀ ਖਾ ਲਓ, ਦੋ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ, ਤਿੰਨ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ। ਰੋਟੀ ਤੁਹਾਡੀ ਅਸੀਂ ਮਿਲਣ ਲਾਈ ਹੈ, ਰੋਟੀ ਤੁਹਾਨੂੰ ਅਸੀਂ ਦਿੱਤੀ ਹੈ। ਸ਼ਰਮ ਕਰ ਲਓ, ਸਾਡੀਆਂ ਸਬਰਾਂ ਦੇ ਬੰਨ ਨਾ ਪਰਖੋ। ਇਹ ਗੱਲ ਪੰਜਾਬ ਵਾਲੇ ਵੀ ਸੁਣ ਲੈਣ, ਦਗੜ ਦੱਲੇ ਜਿਹੜੇ ਪੰਜਾਬ ਦੇ ਦਗੜ ਦੱਲੇ ਨੇ ਨਾ, ਜਿੰਨੇ ਲੀਡਰ ਨੇਗੇ, ਉਹ ਵੀ ਧਿਆਨ ਨਾਲ ਗੱਲ ਸੁਣ ਲੈਣ। ਅਸੀਂ ਤੁਹਾਨੂੰ ਕੁਰਸੀਆਂ ਬਿਠਾਉਣੇ ਆ, ਸਾਡੀ ਤੁਸੀਂ ਗੱਲ ਕਦੋਂ ਕਰੋਗੇ ਜਾ ਕੇ? ਹਰ ਇੱਕ ਬੰਦਾ ਜਾ ਕੇ ਮੋਦੀ ਅੱਗੇ, ਸੈਂਟਰ ਅੱਗੇ ਜਾ ਕੇ ਕੋਡਾ ਹੋ ਜਾਂਦਾ। ਕਦੋਂ ਪੰਜਾਬ ਦੀ ਗੱਲ ਕਰੋਗੇ, ਕਦੋਂ ਲੋਕਾਂ ਦੀ ਗੱਲ ਕਰੋਗੇ? ਇਹ ਗੱਲਾਂ ਕਰਦੇ ਨੇਗੇ। ਅੱਜ ਤੱਕ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਆਪਣੀ ਕੁਰਸੀ ਲਈ ਜਾ ਕੇ ਸੈਂਟਰ ਅੱਗੇ ਕੋਡੇ ਹੋ ਜਾਂਦੇ ਨੇਗੇ, ਗੱਲਾਂ ਕਰਦੇ ਨੇਗੇ। ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ। ਇਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਇਆ ਫੰਡ ਰੋਕੀ ਖੜਾ, ਗੱਲਾਂ ਕਰਦੇ ਨੇ ਵੀ ਕਰੋੜਾਂ ਰੁਪਇਆ ਫੰਡ ਰੋਕੀ ਖੜਾ। ਅੱਛਾ, ਫੰਡ ਤੁਹਾਡਾ ਮੋਦੀ ਰੋਕੀ ਖੜਾ ਹੈ, ਮੋਦੀ ਤੁਹਾਡਾ ਫੰਡ ਤੁਹਾਨੂੰ ਤੁਹਾਨੂੰ ਫੰਡ ਲੈਣਾ ਨਹੀਂ ਆਉਂਦਾ? ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਅਸੀਂ ਕੁਰਸੀਆਂ ਤੇ ਬਿਠਾਇਆ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਪੰਜਾਬ ਦੇ ਮੰਤਰੀ ਹੋ, ਜਾ ਕੇ ਲਾਓ ਧਰਨਾ। ਡੇਢ ਸਾਲ ਦੋ ਸਾਲ ਧਰਨਾ ਚਲਾਇਆ, ਧੌਣ ਤੋਂ ਕਿੱਲਾ ਅਗਲੇ ਦਾ ਕੱਢ ਕੇ ਆਇਆ, ਅਗਲੇ ਨੂੰ ਹਰਾ ਕੇ ਆਇਆ। ਇਹ ਕੀ ਕਰਦੇ ਨੇਗੇ? ਸਮਝੌਤੇ ਕਰਦੇ ਫਿਰਦੇ ਨੇ, ਪਾਰਟੀਆਂ ਇਕੱਠੀਆਂ ਹੋ ਗਈਆਂ, ਐਨਡੀਏ ਸਮਝੌਤਾ ਹੋ ਗਿਆ, ਉਹ ਸਮਝੌਤਾ ਹੋ ਗਿਆ, ਸਾਨੂੰ ਮੋਦੀ ਤੋਂ ਖਤਰਾ। ਉਹ ਮੋਦੀ ਨੂੰ ਤਾਂ ਇਹ ਧੌਣ ਤੋਂ ਕਿੱਲਾ ਪਹਿਲਾਂ ਕੱਢਿਆ, ਅੱਜ ਬਾਣੀ ਪਾਇਆ ਪਿਆ, ਉਹ ਦੇਖ ਲਾ ਮੂਹਰੇ।
ਉਹ ਦੇਖ ਲਓ। ਉਹ ਤੁਸੀਂ ਗੱਲਾਂ, ਤੁਸੀਂ ਪੰਜਾਬ ਲਈ ਲੜੋ ਤਾਂ ਸਹੀ, ਪੰਜਾਬ ਲਈ ਕੁਝ ਕਰੋ ਤਾਂ ਸਹੀ। ਬਸ ਸਿਰਫ ਪਤਾ ਕੀ ਹੁੰਦਾ, ਸਾਡੀ ਕੁਰਸੀ ਨਾ ਵਗ ਜੇ, ਸਾਡੇ ਪ- ਅਮਿਤ ਸ਼ਾਹ ਦਾ ਪ੍ਰੈਸ਼ਰ ਆ, ਉਹਦਾ ਪ੍ਰੈਸ਼ਰ ਆ।